ਹੋਰ ਫਿਰ ਕੀ ਹਾਲ ਚਾਲ ਨੇ?
ਓ ਬੱਲੇ।
ਕੈਮ ਆ?
ਹੋਰ ਵਧੀਆ ਵਧੀਆ, ਤੂੰ ਸੁਣਾ, ਠੀਕ ਆ?
ਬਸ ਵਧੀਆ, ਵਧਾਈਆਂ ਦੇ ਭਰਾ ਨੂੰ, ਏਸੀ ਲਵਾ ਲਿਆ ਫਿਰ।
ਓ ਲੈ, ਇਹ ਤੇ ਬਹੁਤ ਵਧੀਆ ਗੱਲ, ਫੇਰ ਤੇ ਬਹੁਤ ਵਧਾਈ ਹੋਵੇ ਤੈਨੂੰ।
ਤੈਨੂੰ ਵਧਾਈਆਂ।
ਪਰ ਸੁਣ ਕੇ ਬੜਾ ਬੁਰਾ ਜਿਹਾ ਫੀਲ ਹੋਇਆ ਈ।
ਹੈਂ, ਬੁਰਾ ਜਿਹਾ ਕਿਉਂ?
ਉਹ ਕੋਈ ਨਹੀਂ, ਰੁਕ ਜਾ 2-3 ਮਹੀਨੇ, ਤੈਨੂੰ ਆਪੇ ਪਤਾ ਲੱਗ ਜਾਣਾ।
ਅੱਛਾ, ਚੱਲ ਕੋਈ ਨਾ ਛੱਡ। ਤੇਰੇ ਵੀ ਸੱਚ ਏਸੀ ਲੱਗਾ, ਬਿੱਲ ਬੁੱਲ ਭਲਾ ਕਿੰਨਾ ਕੁ ਆ ਜਾਂਦਾ?
ਉਹ ਬਿੱਲ ਦੀ ਤਾਂ ਤੂੰ ਗੱਲ ਹੀ ਛੱਡ ਦੇ।
ਕਿਉਂ?
ਆ ਵੇਖਣ ਦੇ ਮੇਰੇ ਆਹ ਉਂਗਲਾਂ ਦੇ ਨਿਸ਼ਾਨ ਪਏ ਜਿਹੜੇ?
ਇਹ ਤਾਂ ਮੁੰਦਰੀਆਂ ਦੇ ਆ।
ਉਹ ਬਸ ਇਹੋ ਤੇ ਗੱਲ ਆ। ਜਦੋਂ ਮੈਨੂੰ ਪਹਿਲਾ ਬਿੱਲ ਆਇਆ ਸੀ ਨਾ, ਆਹ ਹੱਥ ਦੀ ਮੁੰਦਰੀ ਵੇਚ ਕੇ ਬਿੱਲ ਤਾਰਿਆ ਸੀ।
ਹਾਂ। ਤੇਰਾ।
ਤੇ ਜੋ ਦੂਜਾ ਬਿੱਲ ਆਇਆ, ਫਿਰ ਆਹ ਹੱਥ ਦੀ ਮੁੰਦਰੀ ਵੇਚ ਕੇ। ਤਾਂ ਹੁਣ 2-3 ਦਿਨ ਹੋਏ ਬਿੱਲ ਤਾਰਿਆ ਈ। ਉਹ ਜਿਹੜੇ ਮੇਰੇ ਕਮਰੇ 'ਚ ਬਾਹਰ ਵਾਲੇ 'ਚ ਬੈੱਡ ਤੇ ਸੋਫੇ ਨਹੀਂ ਲੱਗੇ ਸੀ?
ਆਹੋ, ਲੱਗੇ ਸੀ।
ਹੁਣ ਨਹੀਂ ਲੱਗੇ ਉੱਥੇ।
ਆਹੋ, ਮੈਂ ਉਹੀ ਵੇਖਣ ਡਿਆ ਕਿ ਇੱਥੇ ਕੋਈ ਚੀਜ਼ ਪਈ।
ਉਹ ਬਸ ਉਹ ਵੇਚ ਕੇ ਬਿੱਲ ਤਾਰਿਆ ਈ।
ਆਹੋ ਜੀ। ਤੇ ਅਗਲਾ ਬਿੱਲ ਕਿਵੇਂ ਤਾਰੇਂਗਾ ਹੁਣ?
ਅਗਲਾ ਬਿੱਲ ਕੀ ਤਾਰਨਾ, ਉਦੋਂ ਸਾਲਾ ਏਸੀ ਵੇਚ ਦੇਣਾ। ਉਹ ਵੇਚ ਕੇ ਬਿੱਲ ਤਾਰਨਾ ਈ ਸਾਲੇ ਦਾ, ਨਾ ਰਹੂਗਾ ਬਾਂਸ, ਨਾ ਵੱਜੂਗੀ ਬਾਂਸਰੀ।
ਤੇ ਤੂੰ ਮੈਨੂੰ ਪਹਿਲੇ ਕਿਉਂ ਨਹੀਂ ਦੱਸਿਆ?
ਪਹਿਲਾਂ ਤੂੰ ਮੈਨੂੰ ਕਿਹੜਾ ਪੁੱਛਣ ਆ ਗਿਆ? ਚੱਲ ਕੋਈ ਨਹੀਂ, ਮੁੰਦਰੀ ਮੰਦਰੀ ਹੈਗੀ ਕੋਈ ਤੇਰੇ ਕੋਲ?
ਨਾ, ਮੇਰੇ ਤੋਂ ਕਿੱਥੇ ਹੈਗੀਆਂ ਭਰਾਵਾ।
ਚੱਲ ਘਰ 'ਚ ਸਮਾਨ ਹੋਣਾ, ਉਹ ਵਿਕ ਜੂਗਾ ਫਿਰ। ਕੋਈ ਨਹੀਂ, ਹੌਸਲਾ ਰੱਖ ਹੁਣ।
ਹੁਣ ਤੇ ਭਰਾ ਰੱਬ ਹੀ ਰਾਖਾ ਈ।
ਚਲਾ ਲਾ 2-4 ਮਹੀਨੇ, ਫਿਰ ਵਿਕ ਹੀ ਜਾਣਾ।